ਬਹੁਤ ਵੱਡੀ ਖਬਰ ਹੈ ਰਾਜਵੀਰ ਜਵੰਦਾ ਨੂੰ ਲੈ ਕੇ, ਯਾਨੀ ਡਾਕਟਰਾਂ ਦੇ ਉੱਤੇ ਬਹੁਤ ਵੱਡੇ ਦੋਸ਼ ਲੱਗ ਚੁੱਕੇ ਨੇ। ਐਸੀ ਖਬਰ ਕਿ ਪੰਜਾਬ ਦੇ ਅੰਦਰ ਰਾਜਵੀਰ ਜਵੰਦਾ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਅਹਿਮੀਅਤ ਦਿੱਤੀ ਗਈ, ਉਹਦੇ ਲਈ ਅਰਦਾਸਾਂ ਕਰਵਾਈਆਂ ਗਈਆਂ। ਪੂਰੇ ਪੰਜਾਬ ਦੇ ਲੋਕ, ਕੱਲੇ ਪੰਜਾਬ ਦੇ ਨਹੀਂ ਮੁਲਕਾਂ ਤੱਕ ਵੀ ਇਕਜੁੱਟ ਹੋ ਕੇ ਰਾਜਵੀਰ ਜਵੰਦਾ ਲਈ ਬੜੀਆਂ ਅਰਦਾਸਾਂ ਤੇ ਕਾਮਨਾਵਾਂ ਕੀਤੀਆਂ ਕਿ ਰਾਜਵੀਰ ਜਵੰਦਾ ਸਹੀ ਹੋ ਜਾਣ। ਪਰ ਡਾਕਟਰਾਂ ਮੰਨਿਓ ਕੀ ਹੋ ਗਿਆ ਔਰ ਦੂਜੇ ਪਾਸੇ ਅਲਵਿਦਾ ਕਿਵੇਂ ਕਹਿ ਗਏ ਨੇ ਰਾਜਵੀਰ ਜਵੰਦਾ, ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। ਬੜੀ ਹੀ ਅਹਿਮ ਖਬਰ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਸਵੇਰੇ ਹੀ ਤਰਥੱਲੀ ਕਿਉਂ ਮਚਾ ਦਿੱਤੀ ਹੈ, ਪੂਰੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਬਿਲਕੁਲ ਜ਼ੀਰੋ ਗਰਾਊਂਡ ਤੋਂ ਇੱਕ ਐਸੀ ਸ਼ਖਸੀਅਤ ਦੇ ਜ਼ਰੀਏ ਕਿਵੇਂ ਖਬਰ ਨਿਕਲਦੀ ਹੈ ਔਰ ਬਾਅਦ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਵੀ ਇਸ ਗੱਲ ਦੇ ਵਿੱਚ ਦੋਸ਼ੀ ਨੇ। ਔਰ ਸਭ ਤੋਂ ਵੱਡੀ ਖਬਰ, ਡਾਕਟਰਾਂ ਦੇ ਉੱਤੇ ਸਵਾਲ ਚੱਕੇ ਗਏ ਨੇ, ਕਿਉਂਕਿ ਡਾਕਟਰਾਂ ਨੇ ਕਹਿੰਦੇ ਜੀ ਉਸ ਦੀ ਦੇਖ ਰੇਖ ਦੇ ਵਿੱਚ ਕਮੀ ਰੱਖ ਦਿੱਤੀ ਹੈ। ਫਿਰ ਵਿੱਚ ਤਾਂ ਖਬਰਾਂ ਇਹ ਵੀ ਆਈਆਂ ਨੇ, ਕਹਿੰਦੇ ਜੀ ਪੀਜੀਆਈ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸੰਸਥਾ, ਕਹਿੰਦੇ ਪੀਜੀਆਈ ਦੇ ਵਿੱਚ ਡਾਕਟਰੀ ਜਨਮ ਲੈਂਦੀ ਹੈ, ਯਾਨੀ ਪੀਜੀਆਈ ਨੂੰ ਇੱਕ ਮੇਨ ਸਾਡੀ ਕੰਟਰੀ ਦੇ ਵਿੱਚ ਮੰਨਿਆ ਜਾਂਦਾ। ਔਰ ਕਹਿੰਦੇ ਰਾਜਵੀਰ ਜਵੰਦਾ ਨੂੰ ਪੀਜੀਆਈ ਦੇ ਵਿੱਚ ਕਿਉਂ ਨਹੀਂ ਲੈ ਕੇ ਗਈ? ਔਰ ਹੁਣ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਡਾਕਟਰਾਂ ਨੂੰ ਘੇਰ ਲਿਆ, ਕਿਉਂਕਿ ਡਾਕਟਰ ਅਕਸਰ ਕਹਿ ਰਹੇ ਸੀ, ਕਹਿੰਦੇ ਜੀ ਦਿਲ ਧੜਕ ਰਿਹਾ, ਇਹੀ ਗੱਲ ਸੁਣੀ ਹੈ। ਫੇਰ ਖਬਰਾਂ ਹੋਰ ਵੀ ਆਉਂਦੀਆਂ ਨੇ, ਕਹਿੰਦੇ ਜੀ ਦਿਲ ਨਹੀਂ ਧੜਕ ਰਿਹਾ, ਉਹ ਧੜਕਾਇਆ ਜਾ ਰਿਹਾ। ਸਾਨੂੰ ਵੀ ਸ਼ੰਕਾ ਇਹੀ ਲੱਗੀ ਸੀ ਕਿ ਭਾਈ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ, ਉਹਨੂੰ ਜਾਣਬੁੱਝ ਕੇ ਦਿਲ ਧੜਕਾਉਣ ਦੀ ਕੋਸ਼ਿਸ਼। ਔਰ ਬਹੁਤ ਸਾਰੇ ਸਵਾਲ ਵੀ ਉੱਠੇ, ਕਹਿੰਦੇ ਜੀ ਪੈਸੇ ਦੇ ਕਾਰਨ ਡਾਕਟਰ ਦਿਲ ਧੜਕਾ ਰਹੇ ਨੇ, ਪੰਜ ਚਾਰ ਲੱਖ ਰੁਪਈਆ ਦੋ ਦਿਨਾਂ ਦਾ ਲਿਆ। ਇਹ ਖਬਰ ਵੀ ਤੁਹਾਡੇ ਸਾਹਮਣੇ ਨਿਕਲ ਕੇ ਆਈ ਹੈ। ਔਰ ਹੁਣ ਡਾਕਟਰਾਂ ਨੂੰ ਕਿਵੇਂ ਯਾਨੀ ਅਰਦਾਸਾਂ ਦੇ ਨਾਮ ਤੇ ਕਹਿੰਦੇ ਜੀ ਡਾਕਟਰ ਵੀ ਠੱਗੀ ਕਰ ਰਹੇ ਨੇ। ਆਹ ਸੁਣ ਲਓ ਜਰਾ ਧਿਆਨ ਦੇ ਨਾਲ, ਇਹ ਡਾਕਟਰਾਂ ਵੱਲੋਂ ਕਿਹਾ ਗਿਆ ਸੀ ਕਿ ਰਾਜਵੀਰ ਜਵੰਦਾ ਨੂੰ ਦਵਾਈਆਂ ਤੋਂ ਜ਼ਿਆਦਾ ਦਵਾਵਾਂ ਦੀ ਲੋੜ ਹੈ, ਪਰ ਉਹੀ ਡਾਕਟਰਾਂ ਨੂੰ ਕਿਵੇਂ ਘੇਰਿਆ ਗਿਆ, ਅਲਵਿਦਾ ਕਿਵੇਂ ਕਹਿ ਗਏ ਨੇ, ਉਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਅੰਦਰ ਇਸ ਗੱਲ ਦੇ ਪ੍ਰਤੀ ਸਾਡੇ ਪੰਜਾਬ ਦੇ ਲੋਕ ਦੋਸ਼ੀ ਨੇ, ਸੁਣੋ।
ਐਡਾ ਵੱਡਾ ਸਿੰਗਰ ਹੋਵੇ, ਵੱਡੀ ਬਾਈਕ ਤੇ ਐਕਸੀਡੈਂਟ ਹੋਇਆ ਹੋਵੇ ਤੇ ਉਹਨੇ ਪੰਦਰਾਂ ਮਿੰਟਾਂ 'ਚ ਐਂਬੂਲੈਂਸ ਕਿਉਂ ਨਹੀਂ ਬੁਲਾਈ? ਆਹ ਦੇਖੋ, ਇੱਥੇ ਮਣਕੇ ਦੇ ਲੌਕ ਖਤਮ ਹੋ ਗਿਆ, C one, C two, C three। ਇਹਨੂੰ ਕੋਈ ਸਹਾਰਾ ਨਹੀਂ। ਜੇ ਰਾਜਵੀਰ ਜਵੰਦਾ ਦੇ ਕਾਲਰ ਬੋਨ ਲੱਗਿਆ ਹੁੰਦਾ ਤਾਂ ਰਾਜਵੀਰ ਜਵੰਦਾ ਅੱਜ ਬੋਲਦਾ ਹੁੰਦਾ, ਆਪਣੇ ਘਰੇ ਚਲਿਆ ਜਾਂਦਾ। ਪਰ ਯਾਰ ਜਿਹੜਾ ਨੁਕਸਾਨ ਹੋਇਆ ਨਾ, ਉਹ ਹੋਇਆ ਪਿੰਜੌਰ ਵਾਲੇ ਡਾਕਟਰ ਤੋਂ। ਮੈਂ ਕਹਿੰਦਾ ਜਦ ਬੰਦਾ ਦੋ ਘੰਟੇ ਉੱਥੇ ਬਿਨਾਂ ਵੈਂਟੀਲੇਟਰ ਤੋਂ ਪਹੁੰਚ ਗਿਆ, ਜੇ ਉਹ ਪੰਦਰਾਂ ਮਿੰਟ ਐਂਬੂਲੈਂਸ ਨੂੰ ਉਡੀਕ ਲੈਂਦਾ, ਅਰਬਾਂ ਰੁਪਏ ਦਾ ਇਨਫਰਾਸਟ੍ਰਕਚਰ ਲਾਉਣੇ ਆ ਆਪਾਂ, ਇੰਡੀਆ 'ਚ ਵੀ ਐਂਬੂਲੈਂਸ ਮੁਹੱਈਆ ਹੋਵੇ। ਮੰਨਿਆ ਵੀ ਰਿਮੋਟ ਏਰੀਆ 'ਚ ਐਂਬੂਲੈਂਸ ਨਹੀਂ, ਪਿੰਜੌਰ ਤਾਂ ਕੋਈ ਰਿਮੋਟ ਏਰੀਆ ਨਹੀਂ। ਦਸ ਚਾਲੀ ਤੇ ਬੱਤੀ ਐਕਸੀਡੈਂਟ ਹੋਇਆ, ਗਿਆਰਾਂ ਵਜੇ ਉਹ ਪਹੁੰਚਿਆ ਪਿੰਜੌਰ। ਤੁਸੀਂ ਸਾਨੂੰ ਐਮ ਆਰ ਆਈ ਦਿਓ, ਅਸੀਂ ਪੰਦਰਾਂ ਮਿੰਟਾਂ 'ਚ ਚੰਡੀਗੜ੍ਹ ਪੀਜੀਆਈ ਭੇਜ ਦਾਂਗੇ ਕਿਸੇ ਨਾ ਕਿਸੇ ਨੂੰ। ਪ੍ਰਾਈਵੇਟ ਵੀ ਦੱਸ ਦੇਣਗੇ ਵੀ ਇਹਦਾ ਕਿੰਨਾ ਨੁਕਸਾਨ ਹੈ। ਨਿਊਰੋ ਸਰਜਰੀ ਕਦੇ ਚਮਤਕਾਰ ਨੂੰ ਨਹੀਂ ਮੰਨਦੀ। ਮੈਂ ਬਥੇਰੀ ਵਾਰੀ ਡਾਕਟਰਾਂ ਤੋਂ ਝਿੜਕਾਂ ਖਾਧੀਆਂ ਨੇ, ਜਦ ਇੱਕ ਪਾਸੇ ਮਰੀਜ਼ ਮਰਨ ਵਾਲਾ ਹੁੰਦਾ, ਦੂਜੇ ਪਾਸੇ ਮਰੀਜ਼ ਦੇ ਵਾਰਸ ਮੈਨੂੰ ਕਹਿੰਦੇ ਨੇ ਵੀ ਡਾਕਟਰ ਨੂੰ ਪੁੱਛ ਕੋਈ ਚਮਤਕਾਰ ਕੋਈ ਹੋਰ। ਉਹ ਹਿੰਦੀ ਚ ਕਹਿੰਦੇ ਨੇ, "ਸਤੀਸ਼, पहले कभी देखा है चमत्कार आपने? जब नीचे से कनेक्शन ही कट गया, क्या चमत्कार हो जाएगा?"
ਤਾਂ ਸੁਣ ਲਿਆ ਪੰਜਾਬ ਵਾਲੇ, ਡਾਕਟਰਾਂ ਦੇ ਉੱਤੇ ਸਵਾਲ ਕਿਵੇਂ ਚੱਕੇ ਗਏ ਨੇ। ਔਰ ਦੂਜੇ ਪਾਸੇ ਰਾਜਵੀਰ ਜਵੰਦਾ ਨੂੰ ਅਲਵਿਦਾ ਕਿਉਂ ਕਿਹਾ ਸੀ ਮੈਂ? ਕਿਉਂਕਿ ਪੰਜਾਬ ਦੇ ਲੋਕਾਂ ਨੇ ਰਾਜਵੀਰ ਜਵੰਦਾ ਮਾਰ ਦਿੱਤਾ ਹੈ। ਬਹੁਤ ਸਾਰੇ ਲੋਕਾਂ ਨੇ ਖਬਰ ਪਾ ਦਿੱਤੀ ਹੈ, ਕਹਿੰਦੇ ਜੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ। ਪਰ ਇੱਕ ਖਬਰ ਤਾਂ ਹੈ ਕਿ ਰਾਜਵੀਰ ਜਵੰਦਾ ਨੂੰ ਜਾਣ ਬੁੱਝ ਕੇ ਹੋ ਸਕਦਾ ਰੱਖਿਆ ਹੋਵੇ, ਇਹ ਗੱਲ ਤਾਂ ਹੋ ਸਕਦੀ ਹੈ। ਪਰ ਲੋਕ ਕਹਿ ਰਹੇ ਨੇ ਵਿੱਚ, ਕਹਿੰਦੇ ਜੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਹੈ, ਇਹਦੇ ਵਿੱਚ ਸਾਡੇ ਪੰਜਾਬ ਦੇ ਲੋਕ ਦੋਸ਼ੀ ਨੇ। ਜਾਣ ਬੁੱਝ ਕੇ ਜਾਣ ਬੁੱਝ ਕੇ ਉਹਦੇ ਗਲ ਦੇ ਵਿੱਚ ਹਾਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਰਾਜਵੀਰ ਜਵੰਦਾ ਦੀਆਂ ਜਿੰਨੀਆਂ ਵੀ ਚਾਹਣ ਵਾਲੇ ਫੈਨਸ ਨੇ ਜਾਂ ਸੰਗਤ ਦੇ ਰੂਪ ਦੇ ਵਿੱਚ ਸਾਡੇ ਲੋਕ ਨੇ, ਤਾਂ ਮੈਂ ਚਾਹੂੰਗਾ ਕਿ ਇਹਨਾਂ ਗੱਲਾਂ ਤੇ ਭਰੋਸਾ ਨਾ ਕਰਨ। ਔਰ ਦੂਜੇ ਪਾਸੇ ਪਰਮਾਤਮਾ ਦੀ ਸ਼ਕਤੀ ਸਾਰਿਆਂ ਨਾਲੋਂ ਵੱਡੀ ਹੈ। ਜੇਕਰ ਉਹਨਾਂ ਨੇ ਚਾਹਿਆ, ਉਹੀ ਰਾਜਵੀਰ ਜਵੰਦਾ ਤੁਹਾਡੇ ਵਿੱਚ ਆ ਜਾਣਾ, ਕਿਉਂਕਿ ਰਾਜਵੀਰ ਜਵੰਦਾ ਦਾ ਤਿੰਨ ਜਗ੍ਹਾ ਤੋਂ ਰੀੜ੍ਹ ਦੀ ਹੱਡੀ ਦਾ ਟੁੱਟਣਾ, ਮਣਕਾ ਟੁੱਟ ਜਾਣਾ, ਦੋ ਜਗ੍ਹਾ ਤੋਂ ਪਿੱਛੋਂ ਪਿੱਠ ਦੇ ਵਿੱਚੋਂ ਰੀੜ੍ਹ ਦੀ ਹੱਡੀ ਟੁੱਟੀ ਹੈ। ਔਰ ਦੂਜੇ ਪਾਸੇ ਕਹਿੰਦੇ ਜੀ ਬ੍ਰੇਨ ਡੈਡ ਹੈ। ਉਹ ਕੱਲੇ ਬ੍ਰੇਨ ਡੈਡ ਨਹੀਂ, ਬੰਦਾ ਡੈਡ ਹੋ ਜਾਵੇ ਤਾਂ ਉਸ ਨੂੰ ਜਿੰਦਾ ਕਰ ਸਕਦਾ ਹੈ। ਐਨੀ ਉਸ ਪ੍ਰਮਾਤਮਾ ਦੇ ਵਿੱਚ ਪਾਵਰ ਹੈ, ਇਹ ਸਾਰੇ ਜਾਣਦੇ ਨੇ। ਰੈਸਲਰ ਦੀ ਦੁਨੀਆ ਦੇ ਭਗਵਾਨ ਕਹੇ ਜਾਣ ਵਾਲੇ ਦੀ ਅੰਡਰਟੇਕਰ, ਉਹਨਾਂ ਨੂੰ ਵੀ ਡੈਡ ਮੈਨ ਕਿਹਾ ਜਾਂਦਾ ਕਿ ਨਹੀਂ? ਕਿਉਂ ਕਿਹਾ ਜਾਂਦਾ? ਕਿਉਂਕਿ ਕਬਰ ਦੇ ਵਿੱਚੋਂ ਦੋ ਵਾਰ ਉੱਠ ਚੁੱਕਿਆ ਬੰਦਾ, ਦੋ ਵਾਰ। ਪੰਜਾਬ ਦੇ ਲੋਕ ਹੀ ਨਹੀਂ ਬਲਕਿ ਇਸ ਗੱਲ ਨੂੰ ਮੁਲਕਾਂ ਤੱਕ ਨਸ਼ਰ ਕੀਤਾ ਗਿਆ ਔਰ ਆਲਰੇਡੀ ਪੂਰਾ ਵਰਲਡ ਜਾਣਦਾ ਇਸ ਗੱਲ ਨੂੰ। ਤੇ ਫਿਰ ਰਾਜਵੀਰ ਜਵੰਦਾ ਲਈ ਇਹ ਚਮਤਕਾਰ ਕਿਉਂ ਨਹੀਂ ਹੋ ਸਕਦਾ? ਪੰਜਾਬ ਦੇ ਲੋਕਾਂ ਨੇ ਬੜਾ ਜ਼ੋਰ ਲਾ ਰੱਖਿਆ, ਡਾਕਟਰਾਂ ਨੇ ਵੀ ਲਾ ਰੱਖਿਆ, ਪਰ ਜਿਹੜੇ ਲੋਕ ਹੁਣ ਡਾਕਟਰਾਂ ਦੇ ਉੱਤੇ ਸਵਾਲ ਚੱਕ ਰਹੇ ਨੇ, ਉਹ ਗਲਤ ਹੈ। ਕਿਉਂ? ਕਿਉਂਕਿ ਡਾਕਟਰ ਨੂੰ ਇੱਕ ਪਾਸੇ ਕਿਹਾ ਜਾਂਦਾ ਜੀ ਰੱਬ ਦਾ ਰੂਪ ਹੈ। ਜਿਹੜੀਆਂ ਸੱਟਾਂ ਰਾਜਵੀਰ ਜਵੰਦਾ ਦੇ, ਉਹ ਬੜੀਆਂ ਗੰਭੀਰ ਨੇ, ਬੜੀਆਂ ਹੀ ਜਿਵੇਂ ਕਹਿ ਸਕਦੇ ਨਾਜ਼ੁਕ ਹਾਲਤ ਬਣੀ ਹੋਈ ਹੈ। ਪਰ ਇੱਕ ਗੱਲ ਜ਼ਰੂਰ ਮੈਂ ਤੁਹਾਡੇ ਸਾਹਮਣੇ ਸਾਫ਼ ਕਰਨੀ ਚਾਹੂੰਗਾ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਪੱਤਰਕਾਰ ਨੇ ਜਾਂ ਕੋਈ ਸਾਡਾ ਹੋਰ ਸੋਸ਼ਲ ਮੀਡੀਆ ਤੇ ਕੰਮ ਕਰ ਰਿਹਾ, ਇਹਨਾਂ ਨੂੰ ਅਪੀਲ ਹੈ ਕਿ ਭਾਈ ਖਬਰ ਐਸੀ ਨਾ ਫੈਲਾਓ ਜਿਹੜੀ ਰਾਜਵੀਰ ਜਵੰਦਾ ਦੇ ਪਰਿਵਾਰ, ਰਾਜਵੀਰ ਜਵੰਦਾ ਦੇ ਚਾਹਣ ਵਾਲਿਆਂ ਨੂੰ ਠੇਸ ਪਹੁੰਚਾ ਦੇਵੇ। ਕੋਈ ਵੀ ਖਬਰ ਨਹੀਂ ਲਾਉਣੀ ਹੈ ਜੀ। ਔਰ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਰਾਜਵੀਰ ਜਵੰਦਾ ਲਈ ਕਾਮਨਾ ਜ਼ਰੂਰ ਕਰਨੀ ਹੈ, ਕਿਉਂਕਿ ਸਾਡੇ ਜੇਕਰ ਇੱਕ ਅਰਦਾਸ ਦੇ ਨਾਲ ਕਿਸੇ ਦਾ ਨੌਜਵਾਨ ਪੁੱਤ ਜੇਕਰ ਮੰਜੇ ਤੋਂ ਖੜਾ ਹੁੰਦਾ ਤਾਂ ਸਾਡੇ ਲਈ ਇਹ ਬਹੁਤ ਵੱਡੇ ਫਖਰ ਦੀ ਗੱਲ ਹੈ। ਇੱਕ ਗੱਲ ਜ਼ਰੂਰ ਹੈ ਕਿ ਰਾਜਵੀਰ ਜਵੰਦਾ ਦਾ ਇਸ ਵਕਤ ਕਹਿੰਦੇ ਜੀ ਦਿਲ ਧੜਕ ਰਿਹਾ ਹੈ, ਬਾਕੀ ਸਰੀਰ ਦੇ ਵਿੱਚੋਂ ਐਕਟੀਵਿਟੀ ਬੰਦ ਹੋ ਚੁੱਕੀ ਹੈ। ਇਹ ਗੱਲ ਤਾਂ ਡਾਕਟਰ ਖੁਦ ਸਾਫ਼ ਕਰ ਰਹੇ ਨੇ। ਬ੍ਰੇਨ ਡੈਡ ਹੈ ਕਹਿੰਦੇ ਜੀ, ਪਰ ਭਾਈ ਗੱਲਾਂ ਇੱਥੇ ਜੇ ਘੁੰਮ ਰਹੀਆਂ ਨੇ, ਕਿਸੇ ਨੇ ਇਹ ਤਾਂ ਨਹੀਂ ਕਿਹਾ ਕਿ ਰਾਜਵੀਰ ਜਵੰਦਾ ਦੇ ਸਰੀਰ ਦੇ ਅੰਦਰ ਹਲਚਲ ਹੋਈ ਹੈ ਜਾਂ ਉਹਨੇ ਕੋਈ ਅੱਖ ਖੋਲੀ ਹੈ ਜਾਂ ਕੋਈ ਉਹਨੇ ਹੋਰ ਹਰਕਤ ਕੀਤੀ ਸਰੀਰ ਦੇ ਅੰਦਰ, ਕੋਈ ਵੀ ਯਾਨੀ ਐਸੀ ਐਕਟੀਵਿਟੀ ਦੀ ਗੱਲ ਨਹੀਂ ਹੈ। ਫਿਲਹਾਲ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਰਾਜਵੀਰ ਜਵੰਦਾ ਫੇਰ ਤੋਂ ਠੀਕ ਹੋ ਜਾਣ। ਤੁਸੀਂ ਵੀ ਕਰੋ, ਕਿਸੇ ਦੀ ਵੀ ਲੱਗ ਸਕਦੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।